ਅਨਮੋਲ ਗਗਨ ਮਾਨ ਦਾ ਤੁਹਾਡੇ ਨਾਲ ਮੁਲਾਕਾਤ ਤੋਂ ਬਾਅਦ ਅਸਤੀਫਾ ਵਾਪਸ ਲਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ 'ਚ ਕਹਿਣਾ ਤਾਂ ਕੀ ਹੈ, ਮੈਨੂੰ ਮੇਰੇ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਮੈਨੂੰ ਪੰਜਾਬ ਦੇ ਵਿੱਚ ਪਾਰਟੀ ਦੇ ਪਰਿਵਾਰ ਦੇ ਮੁਖੀ ਵਜੋਂ ਮੈਨੂੰ ਡਿਊਟੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਹੈ, ਅਤੇ ਇਹ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ ਕਿ ਜੇ ਕੋਈ ਕਿਸੇ ਸਾਥੀ ਦੇ, ਕਿਸੇ ਕੁਲੀਗ ਦੇ, ਕਿਸੇ ਸਾਡੇ ਲੀਡਰ ਦੇ, ਵਰਕਰ ਦੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੈ, ਕੋਈ ਕਿਸੇ ਦੀ ਨਾਰਾਜ਼ਗੀ ਹੈ ਜਾਂ ਕੋਈ ਦੁੱਖ ਤਕਲੀਫ ਹੈ, ਤਾਂ ਉਹਨੂੰ ਸੁਣ ਕੇ ਉਹਨੂੰ ਦੂਰ ਕਰਕੇ ਬੁੱਕਲ ਦੇ ਵਿੱਚ ਲੈ ਕੇ ਚੱਲਣ ਦਾ ਕੰਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਪਾਰਟੀ ਦੇ ਮੁਖੀ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ, ਅਤੇ ਉਹੀ ਮੈਂ ਆਪਦੀ ਨਿਭਾਈ ਹੈ। ਅਤੇ ਧੰਨਵਾਦ ਸਾਡੀ ਉਸ ਛੋਟੀ ਭੈਣ ਦਾ ਵੀ ਕਿ ਜਿਨ੍ਹਾਂ ਨੇ ਮੇਰੀ ਬੇਨਤੀ ਜਿਹੜੀ ਉਹ ਪ੍ਰਵਾਨ ਕੀਤੀ ਅਤੇ ਦੁਬਾਰਾ ਮੁੜ ਕੇ ਆਪਦੇ ਹਲਕੇ ਅਤੇ ਪਾਰਟੀ ਦੀ ਸੇਵਾ ਕਰਨ ਦਾ ਤਹੱਈਆ ਕੀਤਾ।
ਅਰੋੜਾ ਸਾਹਿਬ, ਸੁਨੀਲ ਜਾਖੜ ਜੀ ਦਾ ਇੱਕ ਬਿਆਨ ਆਇਆ, ਕਹਿੰਦੇ ਕਿ ਹੁਣ ਸਮੇਂ ਦੀ ਲੋੜ ਆ, ਅਕਾਲੀ ਦਲ ਤੇ ਭਾਜਪਾ ਨੂੰ ਇਕੱਠੇ ਹੋ ਜਾਣਾ ਚਾਹੀਦਾ।
ਚਲੋ ਉਹ ਇਕੱਠੇ ਹੋ ਜਾਣ ਜੀ, ਅਲੱਗ-ਅਲੱਗ ਹੋ ਰਹਿ ਜਾਣ ਜੀ, ਇਹ ਤਾਂ ਉਹਨਾਂ ਦੀ ਦੋਨਾਂ ਪਾਰਟੀਆਂ ਦਾ ਆਪਸੀ ਮਸਲਾ, ਮੈਂ ਤਾਂ ਉਹਦੇ ਵਿੱਚ ਕਮੈਂਟ ਕਰਨ ਵਾਲਾ ਕੌਣ ਹੁੰਦਾ। ਪਰ ਪਿਛਲੇ ਸਮੇਂ ਦੇ ਵਿੱਚ ਦੇਖਿਆ ਲੋਕਾਂ ਨੇ ਕਿ ਕਿਸ ਤਰੀਕੇ ਦੇ ਨਾਲ ਦੋਨੋਂ ਪਾਰਟੀਆਂ ਦੀ ਪਰਫੋਰਮੈਂਸ ਹੈ ਜਿਹੜੀ ਉਹ ਲੋਕਾਂ ਦੀ ਐਕਸਪੈਕਟੇਸ਼ਨ ਦੇ ਇੱਕ ਪਰਸੈਂਟ ਵੀ ਨੇੜੇ ਵੀ ਨਹੀਂ ਪਹੁੰਚ ਸਕੇ। ਔਰ ਮੈਂ ਸਮਝਦਾ ਜੇ ਇਕੱਠੇ ਹੋ ਜਾਣਗੇ ਤਾਂ ਵੀ ਹਾਲਾਤ ਨੇ ਜਿਹੜੇ ਉਹੀ ਰਹਿਣਗੇ, ਕਿਉਂਕਿ ਦੋਨੋਂ ਪਾਰਟੀਆਂ, ਜੇ ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ, ਅਕਾਲੀ ਦਲ ਆਪਦੇ ਬੇਸਿਕ ਸਿਧਾਂਤਾਂ ਤੋਂ ਜਦੋਂ ਦਾ ਨਿਖੜਿਆ, ਜਦੋਂ ਦਾ ਬੇਸਿਕ ਸਿਧਾਂਤਾਂ ਤੋਂ ਪਰੇ ਹੋਇਆ, ਉਦੋਂ ਦਾ ਲੋਕਾਂ ਦੇ ਵਿੱਚ ਉਹਦਾ ਸਫਾਇਆ ਜਿਹੜਾ ਉਹ ਹੋ ਚੁੱਕਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਦੀ ਪੁਸ਼ਤ ਪਨਾਹੀ ਕਰਕੇ ਅਤੇ ਨਸ਼ਿਆਂ ਦੇ ਕਾਰੋਬਾਰ ਨੂੰ ਇਸ ਤਰੀਕੇ ਨਾਲ ਪ੍ਰਫੁੱਲਤ ਹੋਣ ਦੀ ਇਜਾਜ਼ਤ ਦੇ ਕੇ, ਇਹ ਕੰਮ ਦੋਨੋਂ 'ਚ ਕਦੋਂ ਹੋਏ ਸੀਗੇ? ਇਹ ਉਦੋਂ ਹੋਏ ਸੀਗੇ ਜਦੋਂ ਅਕਾਲੀ ਭਾਜਪਾ ਇਕੱਠੇ ਸੀਗੇ। ਉਹ ਤੋਂ ਮਗਰੋਂ ਸਿਆਸੀ ਮਜਬੂਰੀ ਕਰਕੇ ਦੋਨੋਂ ਅੱਡੋ ਅੱਡੀ ਹੋ ਗਏ, ਅਤੇ ਹੁਣ ਜੇ ਦੁਬਾਰਾ ਉਹ ਇਕੱਠੇ ਹੋ ਕੇ ਫਿਰ ਮੁੜ ਕੇ ਦੁਬਾਰਾ ਪੰਜਾਬ ਨੂੰ ਉਸੇ ਰਾਹ ਲੈ ਕੇ ਜਾਣਾ ਚਾਹੁੰਦੇ ਨੇ। ਬੀਜੇਪੀ ਦਾ, ਕੇਂਦਰ ਸਰਕਾਰ ਦਾ ਕਿਹੋ ਜਿਹਾ ਰੁੱਖ ਪੰਜਾਬੀਆਂ ਪ੍ਰਤੀ ਔਰ ਕਿਸਾਨੀ ਪ੍ਰਤੀ ਰਿਹਾ, ਉਹਨਾਂ ਤਿੰਨ ਕਾਨੂੰਨਾਂ ਵੇਲੇ ਆਪਾਂ ਦੇਖ ਹੀ ਲਿਆ। ਸੋ ਮੈਨੂੰ ਨਹੀਂ ਲੱਗਦਾ ਹੈਗਾ ਕਿ ਇੰਨੇ ਧੋਖੇ, ਇੰਨੇ ਧੱਕੇ, ਇੰਨੇ ਇੰਨਾ ਕੁਛ ਸਹਿਣ ਦੇ ਬਾਵਜੂਦ ਵੀ, ਇੰਨੀਆਂ ਕੁਤਾਹੀਆਂ ਅਤੇ ਇੰਨਾ ਧਰੋਹ ਖਾਣ ਦੇ ਬਾਵਜੂਦ ਵੀ ਪੰਜਾਬੀ ਅਕਾਲੀ ਔਰ ਭਾਜਪਾ ਨੂੰ ਮੂੰਹ ਲਾਉਣਗੇ।
ਦਸ ਲੱਖ ਰੁਪਏ ਦੀ ਬੀਮਾ ਯੋਜਨਾ ਸਰਕਾਰ ਲੈ ਕੇ ਆ ਰਹੀ ਹੈ, ਕੀ ਕਹਿਣਾ ਚਾਹੁੰਦੇ? ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ।
ਹਾਂ, ਇਹ ਸਾਡੀ ਪਾਰਟੀ ਦੀ, ਸਾਡੀ ਸਰਕਾਰ ਦੀ ਮੈਂ ਸਮਝਦਾ ਕਿ ਬੜਾ ਐਂਬੀਸ਼ੀਅਸ ਪ੍ਰੋਗਰਾਮ ਹੈ, ਔਰ ਪੂਰੇ ਮੁਲਕ ਦੇ ਵਿੱਚ ਇਹ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਹਰ ਪਰਿਵਾਰ ਨੂੰ ਦਸ ਲੱਖ ਤੱਕ ਦਾ ਇੰਸ਼ੋਰੈਂਸ ਹੈ ਜਿਹੜੀ ਉਹ ਬੇਸਿਕਲੀ ਮੈਡੀਕਲ ਕਵਰੇਜ ਹੈ ਉਹ, ਕਿ ਪਰਿਵਾਰ ਦੇ ਕਿਸੇ ਜੀਅ ਨੂੰ ਕੋਈ ਉੱਨੀ ਇੱਕੀ ਹੋ ਜਾਂਦੀ, ਕੋਈ ਬਿਮਾਰ ਠਮਾਰ ਹੋ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ, ਅਤੇ ਦਸ ਲੱਖ ਤੱਕ ਦੇ ਉਹ ਪਰਿਵਾਰ ਦੇ ਜੀਅ ਨੇ, ਜਿੰਨੇ ਵੀ ਜੀਅ ਨੇ, ਉਹਨਾਂ ਸਾਰਿਆਂ ਦੀ ਕਵਰੇਜ ਹੋਏਗੀ, ਚਾਹੇ ਸਰਕਾਰੀ ਚੋਂ ਕਰਾਓ, ਚਾਹੇ ਪ੍ਰਾਈਵੇਟ ਚੋਂ ਕਰਾਓ, ਅਤੇ ਹਰ ਤਰ੍ਹਾਂ ਦਾ ਇਲਾਜ ਜਿਹੜਾ ਉਹ 'ਚ ਕਵਰ ਹੋਏਗਾ।
ਤਕਰੀਬਨ ਅੱਠ ਸੌ ਬਵੰਜਾ ਹਸਪਤਾਲ ਦੱਸੇ ਜਾ ਰਹੇ ਨੇ ਜੋ ਇਹਦੇ ਨਾਲ ਕੰਬਾਈਨ ਹੋਣਗੇ ਬੀਮਾ ਯੋਜਨਾ।
ਹਾਂ, ਉਹ ਤਾਂ ਜਿਹੜੇ ਜਿੰਨੇ ਹੋਸਪਿਟਲਸ ਹੋਣਗੇ, ਜਿਹੜੇ ਇੰਪੈਨਲ ਹੋਣਾ ਚਾਹੁੰਦੇ ਹੋਣਗੇ ਹੋਣਗੇ ਸਰਕਾਰੀ ਤਾਂ ਹੋਣਗੇ ਹੋਣਗੇ, ਪ੍ਰਾਈਵੇਟ ਵੀ। ਪੂਰੇ ਪੰਜਾਬ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਵਗ ਜਾਓ, ਜਿਹੜੇ ਮਰਜ਼ੀ ਸ਼ਹਿਰ 'ਚ ਵਗ ਜਾਓ, ਕਸਬੇ 'ਚ ਵਗ ਜਾਓ, ਤੁਹਾਨੂੰ ਇਸ ਸਕੀਮ ਦੇ ਨਾਲ ਐਮਪੈਨਲਡ ਹੋਸਪਿਟਲ ਨੇ ਜਿਹੜੇ ਉਹ ਮਿਲਣਗੇ, ਤਾਂ ਕਿ ਕਿਸੇ ਨੂੰ ਵੀ ਇਲਾਜ ਲਈ ਦੂਰ ਨਾ ਜਾਣਾ ਪਵੇ।
ਅਰੋੜਾ ਸਾਹਿਬ, ਕੀ ਇਸ ਦੇ ਨਾਲ ਕੋਈ ਸ਼ਰਤਾਂ ਵੀ ਲਾਗੂ ਨੇ? ਜਿਸ ਤਰ੍ਹਾਂ ਪਹਿਲਾਂ ਆਪਾਂ ਅ, ਬੀਮਾ ਦੇਖਦੇ ਹਾਂ ਪੰਜ ਲੱਖ ਰੁਪਏ ਵਾਲਾ, ਤਾਂ ਨੀਲੇ ਕਾਰਡ ਜ਼ਰੂਰੀ ਨੇ ਜਾਂ ਜੇ ਫਾਰਮ ਜ਼ਰੂਰੀ ਹੈ?
ਕਿਸੇ ਤਰ੍ਹਾਂ ਦੀ ਕੋਈ ਸ਼ਰਤ ਨਹੀਂ ਜੀ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਵੱਡਾ ਹੈ, ਛੋਟਾ ਹੈ, ਜਿਹੜੇ ਮਰਜ਼ੀ ਧਰਮ, ਮਜ਼ਹਬ, ਫਿਰਕੇ, ਵਰਗ ਦੇ ਨਾਲ ਸੰਬੰਧਿਤ ਰੱਖਦਾ ਹੈ, ਕੋਈ ਵੀ ਹੈ, ਕੱਲਾ ਕੱਲਾ ਪਰਿਵਾਰ ਹੈ ਜਿਹੜਾ ਪੰਜਾਬ ਦਾ, ਤਕਰੀਬਨ ਪੈਂਹਠ ਲੱਖ ਪਰਿਵਾਰ ਨੇ, ਕੱਲਾ ਕੱਲਾ ਪਰਿਵਾਰ ਹੈ ਜਿਹੜਾ ਉਹ ਇਹਦੇ ਨਾਲ ਐਮਪੈਨਲਡ ਹੋਏਗਾ। ਕਿਸੇ ਤਰ੍ਹਾਂ ਦੀ ਕੋਈ ਸ਼ਰਤ ਨਹੀਂ ਹੈਗੀ।